ਬੇਨਤੀ ਕਰਦਾ ਜੀ ਵੀ ਸਾਡਾ ਜਿਹੜਾ ਹਾਈ ਸਕੂਲ ਹੈ ਨਾ, ਇਹਦੀ ਕੰਡੀਸ਼ਨ ਬਹੁਤ ਖਰਾਬ ਹੈ। ਤੇ ਰੈਨੋਵੇਸ਼ਨ ਵੀ ਹੋਣ ਵਾਲੀ ਹੈ, ਬਿਲਡਿੰਗਾਂ ਦੀ ਵੀ ਮੁਰੰਮਤ ਹੋਣ ਵਾਲੀ ਹੈ ਤੇ ਸਕੂਲ ਦੇ ਵਿੱਚ ਪਾਣੀ ਵੀ ਖੜ ਜਾਂਦਾ ਹੈਗਾ। ਤੇ ਮੈਂ ਬੇਨਤੀ ਕਰਾਂਗਾ ਵੀ ਇਹਦਾ।
ਠੀਕ ਹੈ ਜੀ, ਆ ਗਿਆ ਤੁਹਾਡਾ।
ਠੀਕ ਹੈ ਜੀ, Thank you.
Sir, ਜਿਹੜੇ ਏਰੀਏ 'ਚ ਅਸੀਂ ਰਹਿ ਰਹੇ ਹਾਂ ਨਾ, ਉਹ ਸਾਡੇ ਫਲੈਟਸ ਨੇ 33 33 ਗੱਜ ਦੇ, XYZ ਛੋਟੇ, ਉਹ 40 ਸਾਲਾਂ ਤੋਂ ਅਸੀਂ ਉੱਥੇ ਰਹਿ ਰਹੇ ਹਾਂ, ਬਟ ਉਹਨਾਂ ਦੀ ਅੱਜ ਤੱਕ ਕਦੇ ਰਜਿਸਟਰੀਆਂ ਦਾ ਕੋਈ ਨੋਮੀਨੇਸ਼ਨ ਨਹੀਂ। ਤੇ ਮੈਂ ਜਨਤਾ ਨਾਲ ਗੱਲਬਾਤ ਕੀਤੀ ਹੈ, ਸਾਰੀ ਜਨਤਾ ਕਹਿੰਦੀ ਸਾਨੂੰ ਰਜਿਸਟਰੀਆਂ ਕਰਾਓ, ਜਿੰਨਾ ਜੋ ਫਿਕਸਡ ਡਿਪੋਜ਼ਿਟ ਵੀ ਜਮ੍ਹਾਂ ਕਰਵਾਉਣਾ ਪਊਗਾ ਸਰਕਾਰ ਨੂੰ, ਅਸੀਂ ਉਹ ਵੀ ਕਰਵਾਵਾਂਗੇ।
ਪਾਵਰ ਆਫ ਅਟਰਨੀ ਤੋਂ ਮਾਲਕੀਅਤ ਕਿਸੇ ਹੋਰ ਦੇ ਨਾਂ ਚਲੀ ਗਈ। ਹੁਣ ਜਦੋਂ ਰਜਿਸਟਰੀ ਕਰਾਉਣੀ ਹੈ ਤਾਂ ਰੂਲ ਬਣਾਤਾ ਪੁਰਾਣੀਆਂ ਗਵਰਨਮੈਂਟਾਂ ਨੇ ਕਿ ਉਹਦੀ ਗਵਾਹੀ ਚਾਹੀਦੀ ਹੈ ਜਿਹਨੇ ਪਾਵਰ ਆਫ ਅਟਰਨੀ ਦਿੱਤੀ ਹੈ। ਹੁਣ ਉਹ ਬੰਦੇ ਹੈ ਨਹੀਂ, ਕੀ ਪਤਾ ਕਿੱਥੇ ਚਲੇ ਗਏ ਉਹ, ਹੈਨਾ? ਹੁਣ ਆਪਾਂ ਪਬਲਿਕ ਨੋਟਿਸ ਦੇ ਕੇ ਕਿ ਜੇ ਕੋਈ ਹੈਗਾ ਤਾਂ ਆ ਜਾਓ, ਅਦਰਵਾਈਜ਼ ਅਸੀਂ ਰਜਿਸਟਰੀ ਕਰਨ ਲੱਗੇ ਹਾਂ ਤੇ ਤੁਹਾਡਾ ਕੰਮ ਹੋ ਜਾਊਗਾ।